ਕਿ ਮੁਕਤੀ ਸ਼ਬਦ ਜਿਹੜਾ ਹੈ, ਇਸ ਦਾ ਸੰਬੰਧ ਆਲਮੋਸਟ ਸੰਸਾਰ ਦੇ ਵਰਤਮਾਨ ਸਾਰੇ ਹੀ ਧਰਮਾਂ ਦਾ ਕਿਸੇ ਨਾ ਕਿਸੇ ਰੂਪ ਵਿੱਚ ਹੈਗਾ। ਉਹਨਾਂ ਧਰਮਾਂ 'ਚ ਵੀ ਜਿਹੜੇ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ ਜਾਂ ਜਿਹੜੇ ਮੁਕਤੀ ਨੂੰ ਨਹੀਂ, ਜਿਹੜੇ ਆਪਣੇ ਆਪ ਨੂੰ ਧਰਮ ਹੀ ਨਹੀਂ ਮੰਨਦੇ, ਹਰ ਇੱਕ ਦਾ, ਕਿਉਂਕਿ ਇਸ ਦਾ ਸੰਬੰਧ ਕਿਤੇ ਨਾ ਕਿਤੇ ਫੰਡਾਮੈਂਟਲ ਰਾਈਟਸ ਦੇ ਨਾਲ ਵੀ ਜਾ ਕੇ ਜੁੜਦਾ ਹੈ। ਤੇ ਇਸੇ ਕਰਕੇ ਜਦੋਂ ਅਸੀਂ ਇਸ ਨੂੰ ਦੇਖਦੇ ਹਾਂ, ਇਸ ਨੂੰ ਵਿਚਾਰਦੇ ਹਾਂ ਅਸੀਂ ਕਿ ਸਿੱਖ ਧਰਮ ਦੇ ਵਿੱਚ, ਬੁੱਧ ਧਰਮ ਦੇ ਵਿੱਚ ਤੇ ਹਿੰਦੂ ਧਰਮ ਦੇ ਵਿੱਚ ਇਸ ਤੇ ਇਸ ਤੱਕ ਕੀ ਲਿਆ ਜਾਂਦਾ ਹੈ। ਜਿਸ ਤਰ੍ਹਾਂ ਹਿੰਦੂ ਵਿਚਾਰਧਾਰਾ, ਜਿਸ ਨੂੰ ਆਪਾਂ ਸਨਾਤਨੀ ਵਿਚਾਰਧਾਰਾ ਕਹਿੰਦੇ ਹਾਂ, ਅਕਸਰ ਇਸ ਨੂੰ ਇਸ ਦਾ ਦੂਸਰਾ ਸ਼ਬਦ ਜਿਹੜਾ ਹੈ, ਇਸ ਨੂੰ ਮੋਕਸ਼ ਯਾਨੀ ਕਿ ਸ਼ਬਦ ਦੇ ਨਾਲ ਜੋੜਦੇ ਆ, ਜਿਸ ਦੇ ਅਰਥ ਬਣ ਜਾਂਦੇ ਆ ਪੁਨਰ ਜਨਮ ਦੇ ਚੱਕਰ ਤੋਂ ਮੁਕਤੀ। ਪਰ ਜੇ ਇਸ ਨੂੰ ਗ੍ਰੇਟ ਡੀਪਲੀ ਇਸ ਨੂੰ ਅੰਡਰਸਟੈਂਡ ਕਰਨ ਦੀ, ਕਿਤੇ ਨਾ ਕਿਤੇ ਜਿਹੜਾ ਪੁਨਰ ਜਨਮ ਦਾ ਜਿਹੜਾ ਚੱਕਰ ਹੈ, ਉਹ ਵੀ ਆਪਣੇ ਆਪ ਦੇ ਵਿੱਚ ਖਲਤ ਮਲਤ ਹੈ। ਇੱਕ ਪਾਸੇ ਉਹ ਰੀਇਨਕਾਰਨੇਸ਼ਨ ਤੇ ਯਕੀਨ ਕਰਦੇ ਆ ਕਿ ਵੀ ਬੰਦਾ ਪੈਦਾ ਮਰਦਾ ਹੈ, ਫਿਰ ਉਹ ਦੂਜਾ ਜਨਮ ਲੈਂਦਾ ਹੈ, ਇਸ ਕਰਕੇ ਉਹ ਸੱਤਾਂ ਜਨਮਾਂ ਦਾ, ਦਸਵਾਂ ਜਨਮਾਂ ਦਾ, ਇਹੋ ਜਿਹੇ ਉਹਨਾਂ ਦੇ ਕਨਸੈਪਟ ਨੇ। ਪਰ ਦੂਜੇ ਪਾਸੇ ਉਸ ਨੂੰ ਕਿਤੇ ਉਹ ਕਹਿੰਦੇ ਆ ਆ ਉਹ ਜੀ ਬ੍ਰਹਮਪੁਰੀ ਚ ਚਲਾ ਗਿਆ, ਉਹ ਜੀ ਇੰਦਰਪੁਰੀ ਚ ਚਲਾ ਗਿਆ, ਜਿਸ ਨੂੰ ਉਹ ਸਵਰਗ ਕਹਿੰਦੇ ਆ। ਤੇ ਸਵਰਗ ਦਾ ਜਿਹੜਾ ਜਿਹੜਾ ਬਾਦਸ਼ਾਹ ਹੈ, ਯਾਨੀ ਕਿ ਉੱਥੇ ਵੀ ਉਹ ਐਡਮਿਨਿਸਟ੍ਰੇਸ਼ਨ ਹੀ ਆ, ਜਿਸ ਨੂੰ ਆਪਾਂ ਕਹਿੰਦੇ ਆ ਜੀ ਇੰਦਰ ਦੀ, ਜਿਹੜਾ ਕਿ ਦੁਨੀਆ ਦਾ ਸਭ ਤੋਂ ਵੱਡਾ ਵਿਭਚਾਰੀ, ਯਾਨੀ ਕਿ ਇਤਿਹਾਸ ਦੇ ਵਿੱਚ, ਮਿਥਿਹਾਸ ਦੇ ਵਿੱਚ ਉਸ ਦਾ ਜਿਹੜਾ ਕਿਰਦਾਰ ਚੁਣਿਆ ਗਿਆ। ਫਿਰ ਆਪਾਂ ਬੌਧ ਧਰਮ ਦੇ ਵਿੱਚ ਜਦੋਂ ਗੱਲ ਕਰਦੇ ਹਾਂ, ਇੱਥੇ ਇਸ ਦਾ ਦੂਸਰਾ ਸ਼ਬਦ ਹੈ ਨਿਰਮਾਣ, ਨਿਰਵਾਣ। ਤੇ ਜੇ ਇਸ ਨੂੰ ਅਸੀਂ ਦੇਖੀਏ, ਉਹ ਕਹਿੰਦੇ ਆ ਬਈ ਦੁਨੀਆ ਦੁੱਖਾਂ ਦਾ ਘਰ ਹੈ ਤੇ ਅੰਤ ਯਾਨੀ ਕਿ ਤੇ ਨਾਲੇ ਪੁਨਰ ਜਨਮ ਵਗੈਰਾ ਤੇ ਵੀ ਉਹ ਯਕੀਨ ਕਰਦੇ ਆ, ਤੇ ਇਸ ਤੋਂ ਮੁਕਤ ਹੋਣ ਦੇ ਲਈ, ਸਮਾਪਤ ਹੋਣ ਦੇ ਲਈ ਨਿਰਵਾਣ ਹਾਸਲ ਕਰਨਾ ਹੈ। ਜੈਨ ਧਰਮ ਦੇ ਵਿੱਚ ਬੰਧਨ ਮੁਕਤੀ ਇੱਕ ਸ਼ੁੱਧ ਗਿਆਨਵਾਨ ਅਵਸਥਾ ਪ੍ਰਾਪਤ ਕਰਨਾ ਕਰਨ ਦੇ ਸੰਕੇਤ ਨੂੰ ਜਿਹੜਾ ਹੈ ਉਹ ਮੁਕਤੀ ਕਹਿੰਦੇ ਆ, ਮੋਕਸ਼ ਕਹਿੰਦੇ ਆ। ਤੇ ਸਿੱਖ ਧਰਮ ਦੇ ਵਿੱਚ ਅਧਿਆਤਮਿਕ ਮੁਕਤੀ ਨੂੰ ਦਰਸਾਉਂਦੀ ਏ। ਜਿਹੜਾ ਆਮ ਡੈਫੀਨੇਸ਼ਨ ਦਿੱਤੀ ਜਾਂਦੀ ਆ, ਉਹ ਉਸੇ ਤਰ੍ਹਾਂ ਹੀ ਪੁਨਰ ਜਨਮ ਵਗੈਰਾ ਵਗੈਰਾ ਦੀ ਗੱਲ ਏ। ਪਰ ਜਦੋਂ ਗੁਰਬਾਣੀ ਦਾ ਅਧਿਐਨ ਕਰਦੇ ਆ ਤਾਂ ਇੱਥੇ ਮਰਨ ਮੁਕਤ ਦਾ ਕੋਈ ਕਨਸੈਪਟ ਹੀ ਨਹੀਂ ਹੈ। ਬੰਧਨ ਤੋਂ ਮੁਕਤ ਹੋਣਾ, ਵਿਕਾਰਾਂ ਤੋਂ ਮੁਕਤ ਹੋਣਾ, ਇਸ ਨੂੰ ਹੀ ਮੁਕਤੀ ਕਿਹਾ ਜਾਂਦਾ ਹੈ ਸਿੱਖ ਵਿਚਾਰਧਾਰਾ ਦੇ ਅੰਦਰ। ਹੁਣ ਜੇ ਆਪਾਂ ਇਸ ਨੂੰ ਥੋੜਾ ਹੋਰ ਐਲਾਬੋਰੇਟ ਕਰਦੇ ਹਾਂ, ਪਹਿਲਾਂ ਆਪਾਂ ਦੇਖਦੇ ਹਾਂ ਕਿ ਪੱਛਮੀ ਵਿਦਵਾਨ, ਕਿਉਂਕਿ ਜਿੱਥੇ ਅਸੀਂ ਇਹ ਕਹਿੰਦੇ ਕਿ ਵੀ ਮਨੁੱਖ ਆਇਆ ਹੈ, ਉਹ ਉਸਦੇ ਕਰਮਾਂ ਦਾ ਹਿਸਾਬ ਹੋਏਗਾ, ਇਹ ਇਸਲਾਮ ਦਾ, ਯਾਨੀ ਕਿ ਜਿੰਨੇ ਵੀ ਜਿਹੜੇ ਇਬਰਾਹਿਮਿਕ ਧਰਮ ਨੇ, ਉਹਨਾਂ ਸਾਰਿਆਂ ਦਾ ਇਹੀ ਕਨਸੈਪਟ ਹੈ ਕਿ ਇੱਕ ਦਿਨ ਰੋਜ਼ ਹਸ਼ਰ, ਦਾ ਡੇ ਆਫ ਜਜਮੈਂਟ, ਉਸ ਨੂੰ ਕ੍ਰਿਸਚੀਅਨਿਟੀ 'ਚ ਕਹਿੰਦੇ ਆ, ਇਹ ਕਹਿੰਦੇ ਆ ਜੀ ਕਿਆਮਤ ਦਾ ਦਿਨ ਹੋਏਗਾ, ਉਸ ਦਿਨ ਸੂਰ ਫੂਕਿਆ ਜਾਏਗਾ, ਇਨਸਾਨਾਂ ਦਾ ਜਿਹੜਾ ਜਿੰਨੀਆਂ ਵੀ ਰੂਹਾਂ ਨੇ ਇਹਨਾਂ ਨੂੰ ਕਬਜ਼ ਕੀਤਾ ਗਿਆ ਹੈ, ਤੇ ਫਿਰ ਇਹਨਾਂ ਨੂੰ ਫਿਰ ਮੁੜ ਸੁਰਜੀਤ ਕੀਤਾ ਜਾਏਗਾ, ਤੇ ਫਿਰ ਇਹਨਾਂ ਨੂੰ ਉਸ ਦਿਨ ਇਹਨਾਂ ਦੀ ਜੱਜਮੈਂਟ ਹੋਏਗੀ, ਇਹਨਾਂ ਦਾ ਹਿਸਾਬ ਕਿਤਾਬ ਹੋਏਗਾ, ਮਾੜੇ ਕਰਮਾਂ ਵਾਲਿਆਂ ਦਾ ਮਾੜਾ ਹਸ਼ਰ ਹੋਏਗਾ, ਚੰਗੇ ਕਰਮਾਂ ਵਾਲਿਆਂ ਨੂੰ ਬਹਿਸ਼ਤ ਤੇ ਦੋਜ਼ਖ ਦਾ ਜਿਹੜਾ ਕਨਸੈਪਟ ਹੈ।
ਪਰ ਕਿਤੇ ਨਾ ਕਿਤੇ ਉਹ ਵੀ ਇਸ ਕਨਸੈਪਟ ਦੇ ਨਾਲ ਜੁੜਦਾ ਹੈ। ਹੁਣ ਜਦੋਂ ਜਿਸ ਤਰ੍ਹਾਂ ਕਿ ਸਿੱਖ ਵਿਚਾਰਧਾਰਾ ਬੰਧਨ ਤੋਂ ਮੁਕਤ ਹੋਣਾ, ਜੀਵਨ ਮੁਕਤ ਦਾ ਜਿਹੜਾ ਕਨਸੈਪਟ ਦੱਸ ਰਹੀ ਆ, ਉਹ ਕਿਤੇ ਨਾ ਕਿਤੇ ਜਿਹੜੀ ਪੱਛਮੀ ਜਿਹੜੀ ਸਾਇੰਟਿਫਿਕ ਜਿਹੜੀ ਸੋਚ ਜਦੋਂ ਦਾ ਯਾਨੀ ਕਿ ਐਨਲਾਈਟਨਮੈਂਟ ਦਾ ਜਿਹੜਾ ਪੀਰੀਅਡ ਆਇਆ, ਉਸ ਦੇ ਨਾਲ ਹੀ ਆਪਾਂ ਇੱਕ ਯਾਨੀ ਕਿ ਪੋਲੀਟੀਕਲ ਫਿਲਾਸਫੀ ਦੇ ਇਤਿਹਾਸ ਦੇ ਵਿੱਚ ਇੱਕ ਫੇਮਸ ਕੋਟ ਜਿਹੜਾ ਹੈ ਉਹ ਜਾਨ ਰੂਸੋ, ਜਿਸ ਦਾ ਕਿ ਪੂਰਾ ਨਾਂ ਜਿਹੜਾ ਹੈ ਜੈਨ ਜੇਕਬ ਰੂਸੋ, ਇਸ ਦੀ ਇੱਕ ਪੁਸਤਕ ਸੀ ਸਤਾਰਾਂ ਸੌ ਬਾਹਠ ਦੇ ਵਿੱਚ, ਪੋਲੀਟੀਕਲ ਫਿਲਾਸਫੀ ਦੇ ਵਿੱਚ ਇਸ ਨੂੰ ਯਾਨੀ ਕਿ ਇਸ ਦਾ ਜ਼ਿਕਰ ਜਦੋਂ ਆਉਂਦਾ ਹੈ, ਇਸ ਇਹ ਕਹਿੰਦਾ ਹੈ ਕਿ "Man is born free, but everywhere he is in chains." ਤੇ ਇਸ ਦੀ ਜਿਹੜੀ ਉਹ ਬੁੱਕ ਸੀ ਦੀ ਸੋਸ਼ਲ ਕੰਟਰੈਕਟ ਦੇ ਵਿੱਚ ਇਹ ਲਿਖਦਾ ਹੈ, ਯਾਨੀ ਮਨੁੱਖ ਜਿਹੜਾ ਹੈ ਉਹ ਪੈਦਾ ਤਾਂ ਸੁਤੰਤਰ ਹੋਇਆ, ਪਰ ਹਰ ਥਾਂ ਤੇ ਉਹਨੂੰ ਜ਼ੰਜੀਰਾਂ ਦੇ ਵਿੱਚ ਜਕੜਿਆ ਹੋਇਆ। ਇੱਕ ਹੋਰ ਫਿਲਾਸਫਰ ਹੈ ਜਾਨ ਲੌਕਸ, ਇਹ ਸੋਲਾਂ ਸੌ ਬੱਤੀ ਸਤਾਰਾਂ ਸੌ ਚਾਰ ਤੱਕ ਹੋਇਆ ਦਾ। ਉਹ ਇਹ ਦਲੀਲ ਦਿੰਦਾ ਹੈ ਕਿ ਜਿਹੜੀ ਨੈਚੁਰਲ ਰਾਈਟਸ ਜਿਹੜੇ ਨੇ ਮਨੁੱਖ ਦੇ ਪੈਦਾ ਹੋਣ ਦੇ ਨਾਲ ਹੀ, ਲਾਈਫ, ਜੀਵਨ, ਸੁਤੰਤਰਤਾ ਤੇ ਪ੍ਰਾਪਰਟੀ, ਇਸ ਦਾ ਜਿਹੜਾ ਹੱਕ ਹੈ ਬੁਨਿਆਦੀ ਹੱਕ ਹੈ ਮਨੁੱਖ ਦਾ, ਤੇ ਸਰਕਾਰਾਂ ਨੂੰ ਇਹਨਾਂ ਪ੍ਰਤੀ ਜਿਹੜਾ ਇਹਨਾਂ ਦੀ ਜਿਹੜੀ ਸੁਰੱਖਿਆ ਜਿਹੜੀ ਉਹ ਦੇਣ ਦੀ ਯਾਨੀ ਕਿ ਜ਼ਿੰਮੇਵਾਰੀ ਸਰਕਾਰਾਂ ਦੀ ਬਣ ਜਾਂਦੀ ਹੈ। ਫਿਰ ਕਾਰਲ ਮਾਰਕਸ ਨੇ ਵੀ, ਜਿਹੜਾ ਕਿ ਜਿਸ ਨੂੰ ਆਪਾਂ ਕਮਿਊਨਿਜ਼ਮ ਦਾ ਬਾਨੀ ਕਹਿੰਦੇ ਆ, ਉਹ ਵੀ ਉਹਦਾ ਵੀ ਜਿਹੜਾ ਵਿਸ਼ਵਾਸ ਹੈ, ਉਹ ਕਹਿੰਦਾ ਇਕਨੋਮਿਕ ਤੇ ਸੋਸ਼ਲ ਸਟਰਕਚਰ ਜਿਹੜੇ ਨੇ, ਜਿਹੜੇ ਯਾਨੀ ਕਿ ਜਿਹੜਾ ਅਸਲੀ ਦੁਨੀਆ ਦੀ ਅਸੀਂ ਦੇਖਦੇ ਹਾਂ, ਜਿੰਨੀ ਆਰਥਿਕਤਾ ਔਰ ਸੋਸ਼ਲ ਸਮਾਜ ਦੇ ਵਿੱਚ ਜਿਹੜੀ ਬਣਾਵਟ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ social fabrics of the society, ਯਾਨੀ ਕਿ ਸਮਾਜ ਦਾ ਜਿਹੜਾ ਤਾਣਾ ਬਾਣਾ, ਉਹ ਆਮ ਲੋਕਾਂ ਦੀ ਜਿਹੜੀ ਜਿਹੜੀ ਆਜ਼ਾਦੀ ਹੈ ਉਸ ਨੂੰ ਕੁਚਲ ਦਿੰਦਾ ਹੈ, ਉਸ ਨੂੰ ਖਤਮ ਕਰ ਦਿੰਦਾ ਹੈ। ਤੇ ਇਸੇ ਤਰ੍ਹਾਂ ਹੋਰ ਕਈ ਫਿਲਾਸਫਰਸ ਨੇ ਮੁਖ਼ਤਸਰ ਗੱਲ ਇਹ ਆ ਕਿ ਉਹ ਉਹ ਕਹਿੰਦੇ ਆ ਕਿ ਵੀ ਜਿਹੜੀ ਬੁਨਿਆਦੀ ਜਿਹੜੀ ਫਰੀਡਮ ਹੈ, ਉਹ ਹਮੇਸ਼ਾ ਹੀ ਨੈਚੁਰਲ ਤੇ ਮੋਰਲ ਜਸਟਿਸ ਚੋਂ ਪ੍ਰਾਪਤ ਹੁੰਦੀ ਹੈ। ਖੈਰ, ਆਪਾਂ ਗੁਰਬਾਣੀ ਦੇ ਵੱਲ ਜਾਂਦੇ ਹਾਂ। ਜਦੋਂ ਗੁਰੂ ਸਾਹਿਬਾਨ ਸਾਨੂੰ ਇਹ ਸਮਝਾਉਂਦੇ ਆ ਕਿ ਮਨੁੱਖ ਦੇ ਵਾਸਤੇ ਪਹਿਲੀ ਗੱਲ ਇਹ ਆ ਕਿ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਜਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਜਿਹੜਾ ਪਹਿਲਾ ਹੀ ਜਿਹੜਾ ਆ ਆਪਾਂ ਕਹਿੰਦੇ ਆ ਪ੍ਰੀਐਮਬਲ, ਜਿਸ ਨੂੰ ਮੂਲ ਮੰਤਰ ਕਹਿੰਦੇ ਆ, ਉਹਦੇ ਵਿੱਚ ਅਕਾਲ ਪੁਰਖ ਦੇ ਗੁਣਾਂ ਦੀ ਵਿਆਖਿਆ ਤੋਂ ਬਾਅਦ ਮਨੁੱਖ ਦੇ ਮਨੋਰਥ ਦੀ ਗੱਲ, ਜਿੱਥੇ ਆਦ ਯਾਨੀ ਕਿ ਅਕਾਲ ਪੁਰਖ ਦੀ ਜਿਹੜੀ ਆਦ ਸੱਚ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਿਹੜਾ ਸਮੇਂ ਦੇ ਵਿੱਚ ਅਕਾਲ ਦਾ ਕਨਸੈਪਟ ਹੈ, ਉਸ ਤੋਂ ਬਾਅਦ ਜਦੋਂ ਇਨਸਾਨ ਦੀ ਗੱਲ ਆਉਂਦੀ ਹੈ ਕਿ ਵੀ ਉਹਦੀ ਪ੍ਰਾਪਤੀ ਜਿਹੜੀ ਹੈ, ਪਹਿਲੀ ਪੌੜੀ ਦਾ ਅੰਤ ਹੀ ਜਿਹੜਾ ਕਿਉ ਸਚਿਆਰਾ ਹੋਈਐ। ਇਸ ਦਾ ਮਤਲਬ ਆ ਕਿ ਮਨੁੱਖ ਦੀ ਜ਼ਿੰਦਗੀ ਦਾ ਮਕਸਦ ਕੀ ਹੈ? ਸਚਿਆਰਾ ਬਣਨਾ। ਕਿਵ ਕੂੜੈ ਤੁਟੈ ਪਾਲ। ਇਹ ਜਿਹੜੀ ਭਰਮ ਦੀ ਦੀਵਾਰ ਹੈ, ਜਿਹੜਾ ਇਹ ਭਰਮ ਦਾ ਇੱਕ ਤਾਣਾ ਬਾਣਾ ਹੈ, ਇਹ ਜਿਹੜਾ ਦੁਬਿਧਾ ਹੈ, ਇਹ ਕਿਵੇਂ ਟੁੱਟੇਗੀ? ਸਚਾਈ ਨਾਲ ਮਨੁੱਖ ਦਾ ਸਾਹਮਣਾ ਕਿਵੇਂ ਹੋਏਗਾ ਵਾਸਤਵਿਕਤਾ ਦੇ ਨਾਲ? ਤੇ ਇੱਥੇ ਹੀ ਗੁਰੂ ਨਾਨਕ ਪਾਤਸ਼ਾਹ ਆਪਣਾ ਫੈਸਲਾ ਦਿੰਦੇ ਨੇ, ਆਪਣਾ ਵਰਡਿਕਟ ਦਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਕਿ ਕਰਤੇ ਦੇ ਦੀ ਰਜ਼ਾ ਦੇ ਵਿੱਚ, ਕਰਤੇ ਦੀ ਲਾਜ਼ ਆਫ ਕਾਸਮਾਸ ਦੇ ਅੰਤਰਗਤ, ਕਰਤੇ ਦੇ ਹੁਕਮਾਂ ਦੇ ਵਿੱਚ, ਉਸ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ ਹੀ, ਉਸ ਨੂੰ ਐਕਸੈਪਟ ਕਰ ਲੈਣਾ, ਭਾਵ ਜ਼ਿੰਦਗੀ ਦੀ ਹਕੀਕਤ ਨੂੰ ਜਾਣ ਲੈਣਾ ਹੀ ਸਚਿਆਰਾ ਬਣਨਾ ਹੈ। ਉਹ ਫਿਰ ਹੁਕਮ ਦੀ ਵਿਆਖਿਆ ਵੀ ਅੱਗੇ ਆਉਂਦੀ। ਉਸ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਪਹਿਲਾਂ ਕੱਟਦੇ ਨੇ ਚਾਰ ਜਿਹੜੇ ਤਰੀਕੇ ਨੇ, ਕਿਉਂਕਿ ਮਕਸਦ ਤੇ ਉਹੀ ਹੈ ਨਾ ਕਿ ਸਚਿਆਰਾ ਬਣਨਾ ਜਾਣਨਾ, ਭਾਵ ਜਾਣਨਾ ਹੀ ਜਿਹੜਾ ਹੈ ਉਹ ਲਿਬਰੇਸ਼ਨ ਹੈ, ਮੁਕਤੀ ਹੈ, ਉਸ ਦੇ ਨਾਲ ਅਭੇਦ ਹੋਣਾ, ਜਿਸ ਨੂੰ ਅਸੀਂ ਕਈ ਤਰੀਕਿਆਂ ਨਾਲ ਡਿਫਾਈਨ ਕਰ ਸਕਦੇ ਹਾਂ। ਤੇ ਜਦੋਂ ਜਾਣਨ ਦੀ ਗੱਲ ਆ ਗਈ, ਸਮਝਣ ਦੀ ਗੱਲ ਆ ਗਈ, ਉਹ ਇਹ ਕਹਿੰਦੇ ਆ ਕਿ ਬਾਈ ਜਿਹੜੇ ਕਰਮ ਕਾਂਡ ਨੇ, ਭਾਵੇਂ ਤੁਸੀਂ ਆਪਣੇ ਆਪ ਨੂੰ ਸੁੱਚਾ ਕਰੋ, ਤੀਰਥਾਂ ਤੇ ਇਸ਼ਨਾਨ ਕਰੋ, ਇਹਦੇ ਨਾਲ ਕੋਈ ਪ੍ਰਾਪਤੀ ਨਹੀਂ ਹੋਣੀ, ਇਹਦੇ ਨਾਲ ਸੁੱਚਾ ਨਹੀਂ ਹੋ ਸਕਦਾ, ਕਿਉਂਕਿ ਇਹ ਨੇਚਰ ਦੇ ਵਿਰੁੱਧ ਹੈ।
ਇਸੇ ਤਰ੍ਹਾਂ ਮੌਨ ਧਾਰ ਕੇ ਬੈਠ ਜਾਣਾ, ਸਮਾਧੀ ਲਾ ਕੇ ਬੈਠ ਜਾਣਾ, ਇਹਦੇ ਨਾਲ ਵੀ ਕੋਈ ਪ੍ਰਾਪਤੀ ਨਹੀਂ ਹੁੰਦੀ। ਸੰਸਾਰ ਦੇ ਹਰ ਪ੍ਰਕਾਰ ਦੇ ਪਦਾਰਥ ਨੂੰ ਭੋਗਣ ਦੇ ਨਾਲ ਵੀ ਕੋਈ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਉਹਦੇ ਨਾਲ ਤਾਂ ਹੋਰ ਵੱਧਦਾ ਜਾਂਦਾ। ਸਹਿਸ ਖਟੇ ਲੱਖ ਕੋਟ ਧਾਵੇ, ਤ੍ਰਿਪਤ ਨਾ ਆਵੇ ਪਾਇਆ ਪਾਛੇ ਪਾਵੇ। ਤੇ ਫਿਰ ਅਸੀਂ ਇਹ ਕਹੀਏ ਕਿ ਸੰਸਾਰ ਦੇ ਜਿਹੜੇ ਫਾਲਤੂ ਗਿਆਨ ਨੇ, ਚਲਾਕੀਆਂ ਨੇ, ਟ੍ਰਿਕਾਂ ਨੇ, ਲੋਕਾਂ ਨੂੰ ਭਰਮਾਉਣ ਦਾ, ਯਾਨੀ ਕਿ ਜਿਹੜੇ ਇਹ ਚੀਜ਼ਾਂ ਇਹ ਮੰਨ ਕੇ ਇਹ ਵੀ ਕਿਸੇ ਕੰਮ ਦੀਆਂ ਨਹੀਂ ਹੈ, ਇਹ ਤੁਹਾਡਾ ਸਾਥ ਨਹੀਂ ਦੇ ਸਕਦੀਆਂ। ਕਿਵ ਸਚਿਆਰਾ ਹੋਈਏ ਕਿਵ ਕੂੜੈ ਤੁਟੈ ਪਾਏ। ਫਿਰ ਮਕਸਦ ਕੀ ਹੈ? ਮਕਸਦ ਇਹ ਹੈ ਕਿ ਸਚਾਈ ਨੂੰ ਜਾਣਨਾ, ਉਸ ਅਕਾਲ ਪੁਰਖ ਦੇ ਸੱਚ ਨੂੰ ਜਾਣਨਾ, ਜਾਣਨ ਵਾਲਾ ਹੀ ਸਚਿਆਰਾ ਹੋ ਸਕਦਾ ਹੈ। ਤੇ ਉਸ ਦੇ ਵਾਸਤੇ ਸੰਸਾਰ ਦੇ ਇਹਨਾਂ ਬੰਧਨਾਂ ਤੋਂ ਮੁਕਤ ਹੋਣਾ, ਜਿਸ ਨੂੰ ਗੁਰਬਾਣੀ ਦੇ ਵਿੱਚ ਕਿਹਾ ਜੀਵਨ ਮੁਕਤ। ਇਸ ਜੀਵਨ ਦੇ ਵਿੱਚ ਹੀ ਨਾਨਕ ਸਤਿਗੁਰ ਭੇਟੀਏ। ਨਾਨਕ ਜੀ ਕਹਿੰਦੇ ਨੇ ਜਦੋਂ ਸਤਿਗੁਰੂ ਦਾ ਮਿਲਾਪ ਹੁੰਦਾ ਹੈ, ਸਤਿਗੁਰੂ ਤੋਂ ਗਿਆਨ ਪ੍ਰਾਪਤ ਹੁੰਦਾ ਹੈ, ਸਤਿਗੁਰੂ ਦੇ ਦੀਦਾਰ ਹੁੰਦੇ ਆ, ਬਚਨ ਬਿਲਾਸ ਹੁੰਦਾ, ਸਤਿਗੁਰੂ ਦਾ ਗਿਆਨ ਪ੍ਰਾਪਤ ਹੁੰਦਾ, ਪੂਰੀ ਹੋਵੇ ਜੁਗਤ। ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ। ਉਹ ਜੁਗਤੀ ਉੱਥੋਂ ਪ੍ਰਾਪਤ ਹੁੰਦੀ ਹੈ। ਤੇ ਫਿਰ ਉਸ ਜੁਗਤੀ ਨਾਲ ਕੀ ਹੁੰਦਾ? ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ। ਸਾਰਾ ਕੁਝ ਜਿਹੜਾ ਹੈ ਇਸੇ ਸੰਸਾਰ ਦੇ ਵਿੱਚ ਹੀ ਮਨੁੱਖ ਇਸ ਸੰਸਾਰ ਨੂੰ ਹੰਢਾਉਂਦਾ ਹੋਇਆ ਇਸ ਸੰਸਾਰ ਦੇ ਵਿੱਚ ਮੁਕਤ ਹੈ। ਕਿਉਂਕਿ ਮੇਨ ਜਿਹੜਾ ਮਨ ਦੀ, ਸਾਰਾ ਕੁਝ ਮਨ ਨਾਲ ਜੁੜਿਆ ਹੈ। ਮਨ ਨੂੰ ਸ਼ਾਂਤ ਕਰਨਾ, ਪੀਸ ਆਫ ਮਾਈਂਡ ਪ੍ਰਾਪਤ ਕਰਨੀ, ਜਦੋਂ ਸਮਝ ਆ ਜਾਏਗੀ ਵਾਸਤਵਿਕਤਾ, ਫੂਟੇ ਆਂਡਾ ਭਰਮ ਕਾ ਮਨੇ ਪਿਆ। ਸੋ ਗਿਆਨ ਪ੍ਰਾਪਤ ਕਰਨ ਦੇ ਨਾਲ, ਜਿਸ ਨੂੰ ਨਾਮ ਵੀ ਕਿਹਾ, ਮਨੁੱਖ ਜਿਹੜਾ ਹੈ ਉਸ ਨੂੰ ਜਦੋਂ ਸੋਝੀ ਹੋ ਗਈ, ਉਸ ਨੂੰ ਸਾਰੇ ਭਰਮ, ਆਵਾਗੌਣ, ਦੂਜੇ ਕਰਮ ਕਾਂਡ, ਉਹਦੇ ਸਾਹਮਣੇ ਜਿਹੜੀਆਂ ਕਈ ਤਰ੍ਹਾਂ ਦੇ ਜਿਹੜੇ ਜਮ ਦੀ ਹੋਂਦ, ਚਿੱਤਰਗੁਪਤ ਦੀ ਹੋਂਦ, ਜਿਹੜੀਆਂ ਵੀ ਚੀਜ਼ਾਂ ਨੇ, ਇਹਨਾਂ ਦੀ ਵਾਸਤਵਿਕਤਾ, ਕਿਉਂਕਿ ਇਹਨਾਂ ਦੀ ਵਾਸਤਵਿਕਤਾ ਮਨੁੱਖ ਦੀ ਸੋਚਣੀ ਨਾਲ ਹੈ। ਜਦੋਂ ਮਨੁੱਖ ਦਾ ਜਦੋਂ ਅਕਾਲ ਪੁਰਖ ਨੇ ਮਨੁੱਖ ਨੂੰ ਉਸ ਦੇ ਅੰਦਰ ਗੁਰੂ ਨੇ ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੈ ਅੰਧਕਾਰ ਤਹ ਮੰਦਰ ਖੁੱਲੀ ਕੋਠੜੀ ਰਤਨ ਅਨੂਪਾ। ਜਦੋਂ ਸਤਿਗੁਰੂ ਦੇ ਗਿਆਨ ਦਾ ਦੀਵਾ ਹਿਰਦੇ 'ਚ ਪ੍ਰਕਾਸ਼ ਹੋ ਗਿਆ, ਜਿਹੜਾ ਇਹ ਮਨ ਮੰਦਰ ਹੈ, ਸਰੀਰ ਹੈ, ਮਨ ਹੈ, ਇਹਦੇ ਵਿੱਚ ਜਿਹੜੀ ਜਹਾਲਤ ਦਾ ਅੰਧਕਾਰ ਹੈ ਉਹ ਖਤਮ ਹੋ ਗਿਆ। ਬਿਨਸੈ ਅੰਧਕਾਰ ਤੈ ਮੰਦਰ। ਉਸ ਮੰਦਰ ਦੇ ਵਿੱਚੋਂ, ਇਸ ਸਰੀਰ ਦੇ ਵਿੱਚੋਂ, ਇਸ ਸੋਚਣੀ ਦੇ ਵਿੱਚੋਂ, ਕਿਉਂਕਿ ਪਵਿੱਤਰ ਕਿਸ ਨੂੰ ਕਰਨਾ ਹੈ ਨਾ? ਜਦੋਂ ਗੁਰੂ ਸਾਹਿਬ ਜਪਜੀ ਸਾਹਿਬ ਦੇ ਵਿੱਚ ਹੀ ਸਾਨੂੰ ਇਹ ਕਹਿੰਦੇ ਆ ਕਿ ਸਰੀਰ ਨੂੰ ਭਰੀਐ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸ ਕੇ, ਸਰੀਰ ਨੂੰ ਮੈਲ ਲੱਗਦੀ ਆ, ਪਾਣੀ ਨਾਲ ਸਾਫ਼ ਹੋ ਜਾਂਦੀ ਹੈ। ਥੋੜੀ ਹੋਰ ਗੰਦਗੀ ਹੁੰਦੀ ਆ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਓ ਧੋਏ, ਸਾਬਣ ਨਾਲ ਧੋ ਲਾਂਗੇ। ਭਰੀਐ ਮਤ ਪਾਪਾਂ ਕੇ ਸੰਗ, ਜਿਹੜੀ ਮੱਤ ਹੈ ਜੇ ਇਹ ਮਾੜੇ ਵਿਚਾਰਾਂ ਨਾਲ ਭਰੀ ਹੋਈ ਹੈ, ਇਹੀ ਗੁਲਾਮੀ ਹੈ। ਉਹ ਧੋਪੈ ਨਾਵੈ ਕੇ ਉਸ ਨੂੰ ਗਿਆਨ ਦੇ ਰੰਗ ਦੇ ਵਿੱਚ, ਨਾਮ ਦੇ ਰੰਗ ਦੇ ਵਿੱਚ, ਅਕਾਲ ਪੁਰਖ ਦੀ ਸਿਫਤ ਸਲਾਹ ਤੋਂ ਜਾਣਕਾਰੀ ਪ੍ਰਾਪਤ ਕਰਨ ਦੇ ਨਾਲ ਮਨ ਦੇ ਅੰਦਰੋਂ ਵਿਕਾਰ ਜਿਹੜੇ ਆ, ਮੱਤ ਜਿਹੜੀ ਆ ਉੱਚੀ ਹੋ ਜਾਂਦੀ ਹੈ। ਇਸੇ ਕਰਕੇ ਮਨ ਅਰਦਾਸ ਹੀ ਕਰਦਾ ਹੈ ਸਿੱਖ, ਮਨ ਨੀਵਾਂ ਮੱਤ ਉੱਚੀ। ਮਨ ਨੀਵਾਂ ਦਾ ਮਤਲਬ ਆ ਹੰਕਾਰ ਖਤਮ ਹੋ ਜਾਂਦਾ ਹੈ। ਹੰਕਾਰ ਤਾਂ ਹੀ ਖਤਮ ਹੋਏਗਾ ਨਾ ਕਿ ਜਦੋਂ ਉਹ ਕਹਿੰਦੇ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੈ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਜਦੋਂ ਉਸ ਨੂੰ ਹੁਕਮ ਦੀ ਸਮਝ ਆ ਗਈ, ਉਹਦੇ ਅੰਦਰ ਹਉਮੈ ਨਹੀਂ ਰਹਿਣੀ, ਮਨ ਨੀਵਾਂ ਹੋ ਗਿਆ, ਪਰ ਸੋਚਣੀ ਜਿਹੜੀ ਆ ਉਹਦੀ ਸ਼ੁਭ ਵਿਚਾਰਾਂ ਦੇ ਕਰਕੇ ਬਹੁਤ ਬੁਲੰਦ ਪਾਇਦਾਰ ਸੋਚਣੀ ਉਹਦੀ ਹੋ ਜਾਂਦੀ ਹੈ। ਇੱਕ ਪਾਸੇ ਉਹਦੇ 'ਚ ਨਿਮਰਤਾ ਆ ਜਾਂਦੀ ਹੈ, ਦੂਜੇ ਪਾਸੇ ਉਹਦਾ ਸੋਚ ਜਿਹੜੀ ਆ ਉਹ ਬਹੁਤ ਉੱਪਰ ਚਲੀ ਜਾਂਦੀ ਹੈ। ਉਹ ਅਧਿਆਤਮਿਕ ਲੈਵਲ ਜਿਹੜਾ ਹੈ, ਇਸੇ ਨੂੰ ਹੀ ਗੁਰਬਾਣੀ ਦੇ ਵਿੱਚ ਕਿਤੇ ਨਾ ਕਿਤੇ ਮੁਕਤੀ ਕਿਹਾ ਗਿਆ। ਹੁਣ ਕਿਉਂਕਿ ਜਦੋਂ ਆਪਾਂ ਜੀਵਨ ਮੁਕਤ ਦੀ ਕਨਸੈਪਟ ਦੀ ਗੱਲ ਕਰਦੇ ਹਾਂ, ਬਾਣੀ ਚ ਆਉਂਦਾ ਹੈ, ਸੁਖਮਨੀ ਸਾਹਿਬ ਰੋਜ਼ ਪੜ੍ਹਦੇ ਹਾਂ, ਤੇ ਸੁਖਮਨੀ ਸਾਹਿਬ ਦੇ ਵਿੱਚ ਹੀ ਅਸੀਂ ਇੱਕ ਯਾਨੀ ਕਿ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆ, ਪ੍ਰਭ ਕੀ ਆਗਿਆ ਆਤਮ ਹਟਾਵੈ, ਜੀਵਨ ਮੁਕਤ ਸੋ ਕਹਾਵੇ। ਜਿਹੜਾ ਆਪਣੇ ਆਪ ਤੇ ਪਰਮਾਤਮਾ ਦੀ ਆਗਿਆ ਨੂੰ, ਹੁਕਮ ਨੂੰ ਲਾਗੂ ਕਰਦਾ ਹੈ, ਆਤਮ। ਬਾਣੀ ਚ ਆਤਮਾ ਸ਼ਬਦ ਵੀ ਹੈਗਾ, ਪਰਮਾਤਮਾ ਸ਼ਬਦ ਨਹੀਂ ਉੱਥੇ, ਪਰ ਆਤਮ, ਆਤਮ ਦਾ ਅਰਥ ਬਾਣੀ ਦੇ ਵਿੱਚ ਸੈਲਫ ਹੈ।
ਆਪਣਾ ਆਪ, ਜਿਹੜਾ ਆਪਣੇ ਆਪ ਤੇ ਨਿਜ ਤੇ, ਜਦੋਂ ਇਹ ਕਹਿੰਦਾ ਨਾ ਆਤਮ ਜਣੈ ਸਗਲ ਵਸ ਤਾ ਕੇ ਜਾਂ ਕਾ ਸਤਿਗੁਰ ਪੂਰਾ, ਜਿਸ ਨੂੰ ਆਪਾਂ ਮਨ ਜੀਤੇ ਜਗ ਜੀਤ ਕਹਿੰਦੇ ਆ ਦੂਸਰੇ ਸ਼ਬਦਾਂ ਦੇ ਵਿੱਚ। ਹੁਣ ਆਤਮ ਹਤਾਵਾ, ਜਿਹੜਾ ਪ੍ਰਭ ਕੀ ਆਗਿਆ, ਪ੍ਰਭ ਦੀ ਆਗਿਆ ਹੁਕਮ ਹੀ ਹੈ ਨਾ, ਜਿਹੜਾ ਲਾਜ਼ ਆਫ ਕਾਸਮਾਸ ਨੇ, ਕਿਉਂਕਿ ਹਰ ਸ਼ੈ ਸੰਸਾਰ ਦੀ ਉਸੇ ਹੁਕਮ ਦੇ ਵਿੱਚ ਵਿਚਰ ਰਹੀ ਹੈ, ਭਾਵੇਂ ਉਹ ਜੜ ਹੈ ਭਾਵੇਂ ਉਹ ਚੇਤਨ ਹੈ। ਇਹ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਗ, ਉਹ ਸਾਰਾ ਕੁਝ ਉਸ ਬੰਧਨ ਦੇ ਵਿੱਚ ਹੀ, ਉਸ ਦੀ ਆਗਿਆ ਵਿੱਚ ਹੀ। ਤੇ ਜਦੋਂ ਮਨੁੱਖ ਉਸ ਦੀ ਆਗਿਆ ਨੂੰ, ਉਸ ਦੇ ਇਸ ਲਾਜ਼ ਆਫ ਕਾਸਮਾਸ ਨੂੰ ਆਪਣੇ ਤੇ ਲਾਗੂ ਕਰ ਲੈਂਦਾ ਹੈ, ਉਸ ਆਧਾਰ ਤੇ ਜੀਵਣਾ ਸ਼ੁਰੂ ਕਰ ਦਿੰਦਾ ਹੈ, ਉਹ ਜੀਵਨ ਮੁਕਤ ਹੋ ਜਾਂਦਾ, ਕਿਉਂਕਿ ਉਹ ਬਾਕੀ ਬੰਧਨਾਂ ਚੋਂ, ਉਹ ਭਰਮ ਦੇ ਬੰਧਨਾਂ ਚੋਂ, ਸਮਾਜ ਦੇ ਬੰਧਨਾਂ ਚੋਂ, ਉਹ ਊਚ ਨੀਚ ਦੇ ਬੰਧਨਾਂ, ਯਾਨੀ ਹਰ ਪ੍ਰਕਾਰ ਦੇ ਉਹੋ ਜਿਹੇ ਮਾੜੇ ਖਿਆਲਾਂ ਤੋਂ ਮੁਕਤ ਹੋ ਗਿਆ, ਵਿਕਾਰਾਂ ਤੋਂ ਮੁਕਤ ਹੋ ਗਿਆ, ਉਹ ਜੀਵਨ ਮੁਕਤ ਹੈ। ਤੇ ਫਿਰ ਹੁੰਦਾ ਕੀ ਆ, ਉਹਦੇ ਵਾਸਤੇ ਖੁਸ਼ੀ ਤੇ ਗਮੀ ਇੱਕੋ ਜਿਹੇ ਹੋ ਜਾਂਦਾ। ਤੈਸਾ ਹਰਖ ਤੈਸਾ ਸੋਗ ਸਦਾ ਆਨੰਦ ਤੈ ਨਹੀਂ ਬਿਯੋਗ, ਤੈਸਾ ਸ਼ਰਵਣ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸੋਈ ਜੁਗਤ। ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਉਹ ਵਿਅਕਤੀ ਹੀ, ਨਾਨਕ ਜੀ ਕਹਿੰਦੇ ਆ ਕਿ ਉਹ ਵਿਅਕਤੀ ਹੀ ਅਸਲ ਦੇ ਵਿੱਚ ਜੀਵਨ ਮੁਕਤ ਹੈ, ਉਸ ਨੂੰ ਮੁਕਤੀ ਪ੍ਰਾਪਤ ਹੈ। ਮਰਨ ਮੁਕਤ ਦੀ ਤੇ ਗੱਲ ਹੀ ਨਹੀਂ ਹੈ ਨਾ। ਬਾਣੀ ਦੇ ਵਿੱਚ ਹਰ ਥਾਂ ਤੇ ਆ ਯਾਨੀ ਕਿ ਇਸ ਚੀਜ਼ ਨੂੰ ਬੜਾ ਡਿਟੇਲ ਨਾਲ ਡਿਫਾਈਨ ਕੀਤਾ ਗਿਆ। ਜਿਸ ਤਰ੍ਹਾਂ ਆਪਾਂ ਬੰਧਨਾਂ ਦਾ ਮੈਂ ਜ਼ਿਕਰ ਕੀਤਾ ਸੀ, ਹੁਣ ਜਿਹੜੇ ਇੱਥੇ ਬੰਧਨ ਨੇ ਸੰਸਾਰ ਦੇ, ਉਹ ਅਣਗਿਣਤ ਪ੍ਰਕਾਰ ਦੇ ਨੇ ਜਿਨ੍ਹਾਂ ਦੇ ਵਿੱਚ ਮਨੁੱਖ ਜਕੜਿਆ ਹੋਇਆ ਹੈ। ਜਿਸ ਤਰ੍ਹਾਂ ਆਮ ਵਿਚਰਨ ਦੇ ਵਿੱਚ ਵੀ ਜਿਹੜੀ ਸਾਡੀਆਂ ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕਨਿਆ ਅਰ ਨਾਰ, ਬੰਧਨ ਕਰਮ ਧਰਮ ਹਉ ਕੀਆ, ਬੰਧਨ ਆ ਬਲਤ ਮਨ ਕੀਆ, ਬੰਧਨ ਗਿਰਖੀ ਕਰੈ। ਸੋ ਇਸ ਤਰ੍ਹਾਂ ਦੇ ਜਿਹੜੇ ਬੰਧਨ ਨੇ, ਕਿਉਂਕਿ ਆਪਣੇ ਕੋਲ ਸਮਾਂ ਬਹੁਤ ਘੱਟ ਹੈ, ਸੋ ਇਸ ਕਰਕੇ ਆਪਾਂ ਇਸ ਨੂੰ ਥੋੜਾ ਜਿਹਾ ਦੂਸਰੀ ਤਰ੍ਹਾਂ ਵਿਚਾਰਦੇ ਹਾਂ। ਜਿਸ ਤਰ੍ਹਾਂ ਹੁਣ ਜੀਵਨ ਮੁਕਤ ਦੀ ਗੱਲ ਆ, ਮਰਨ ਮੁਕਤ ਨੂੰ ਕੱਟਿਆ ਹੈ ਇੱਥੇ, ਆਪਾਂ ਇਸ ਨੂੰ ਹੋਰ ਵਿਚਾਰਾਂਗੇ, ਮਤਲਬ ਇਹ ਇੱਕੋ ਛੋਟੇ ਜਿਹੇ ਇਹਦੇ ਵਿੱਚ ਆਪਾਂ ਇਸ ਨੂੰ ਨਹੀਂ ਕਰ ਸਕਦੇ। ਜਿਸ ਤਰ੍ਹਾਂ ਬੈਣੀ ਜੀ ਕਹਿੰਦੇ ਆ, ਗੁਰਬਾਣੀ ਦਾ ਇਹ ਵਾਕ ਹੈ, ਨਿਕੁੱਟੀ ਤੇ ਦੇਖ ਧੁਨ ਉਪਜੈ, ਮਾਨ ਕਰਤ ਨਹੀਂ ਬੁਝੈ ਬੂਝੈ। ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਛ ਨਾ ਸੂਝੇ। ਬਾਂਕਾ ਤੇਜ ਉਡਿਆ ਮਨ ਪੰਖੀ, ਮਨ ਪੰਖੀ ਘਰ ਆਂਗਨ ਨਾ ਸੁਖਾਈ। ਬੈਣੀ ਕਹੇ ਸੁਣੋ ਰੇ ਭਗਤੋ, ਮਰਨ ਮੁਕਤ ਕਿਨ। ਇਹ ਸਾਰਾ ਕੁਝ ਇਸੇ ਜੀਵਨ ਦੇ ਵਿੱਚ ਜਿਹੜੀਆਂ ਉਹ ਇਹਨਾਂ ਚੀਜ਼ਾਂ ਤੋਂ ਜਦੋਂ ਛੁਟਕਾਰਾ ਹੋ ਗਿਆ ਤਾਂ ਹੀ ਅਸੀਂ ਪ੍ਰਾਪਤ ਕਰਾਂਗੇ। ਹੁਣ ਇਸੇ ਤਰ੍ਹਾਂ ਦੂਸਰੇ ਭਗਤ ਸਾਹਿਬ ਨੇ, ਨਾਮਦੇਵ ਜੀ ਕਹਿੰਦੇ ਆ, ਮੋਏ ਹੋਏ ਜੋ ਮੁਕਤ ਦੋਗੇ, ਮੁਕਤ ਨਾ ਜਾਣੈ ਕੋਇਲਾ। ਇਹ ਪੰਡਿਆ ਮੋਕੋ ਟੇਢ ਕਹਿਤ ਹੈ, ਤੇਰੀ ਪੈਜ ਪਿਛੌੜੀ ਹੋਇਲਾ। ਅਕਾਲ ਪੁਰਖ ਨੂੰ ਸੰਬੋਧਨ ਕਰਕੇ ਕਹਿੰਦੇ ਆ। ਜਾਂ ਫਿਰ ਆਪਾਂ ਕਈ ਜਿਹੜੀਆਂ ਜਿਸ ਤਰ੍ਹਾਂ ਮੁਕਤ, ਜਿਸ ਤਰ੍ਹਾਂ ਆਪਾਂ ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਜਾ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਸੇਵਾ ਕਰਤ ਹੋਏ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹਦੇ ਵਿੱਚ ਵੀ ਗੱਲ ਮੁਕਤੀ ਦੀ ਆ ਰਹੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਤੋੜੇ ਬੰਧਨ, ਗੱਲ ਬੰਧਨਾਂ ਦੀ ਹੈ ਨਾ। ਮੁਕਤ ਹੋਏ ਸੱਚੇ ਰਹਿਆ ਸਮਾਏ। ਸੋ ਗੱਲ ਜਿਹੜੀ ਮੁਕਤੀ ਦੀ ਆ, ਬੰਧਨਾਂ ਤੋਂ ਮੁਕਤ ਹੋਣਾ ਹੀ, ਜਿਸ ਨੂੰ ਕਹਿੰਦੇ ਆ ਫੂਟੇ ਆਂਡਾ ਭਰਮ ਕਾ ਮਨੇ ਪਿਆ ਪ੍ਰਗਾਸ।
ਅਜੇ ਇਸ ਵਿੱਚ ਹੋਰ ਬਹੁਤ ਕੁਝ ਜਿਹੜਾ ਹੈ ਅਸੀਂ ਜੋੜਨਾ ਹੈ। ਗੁਰਬਾਣੀ ਇਸ ਕਨਸੈਪਟ ਨੂੰ ਜੇ ਅਸੀਂ ਵਿਚਾਰਦੇ ਰਹੀਏ ਤੇ ਗੁਰਬਾਣੀ ਬਹੁਤ ਸਾਰੀਆਂ ਉਦਾਹਰਣਾਂ ਦੇ ਕੇ ਗੁਰਬਾਣੀ ਇਸ ਨੂੰ ਬਹੁਤ, ਕਿਉਂਕਿ ਇੱਕ ਛੋਟੇ ਜਿਹੇ ਅੱਧੇ ਘੰਟੇ ਦੇ ਜਾਂ ਪੱਚੀ ਮਿੰਟ ਦੇ ਐਪੀਸੋਡ ਦੇ ਵਿੱਚ ਕਿਸੇ ਕਨਸੈਪਟ ਨੂੰ ਸਮੁੱਚੇ ਤੌਰ ਤੇ ਬਿਆਨ ਕਰਨਾ ਜਿਹੜਾ ਹੈ, ਉਹ ਬਹੁਤ ਮਤਲਬ ਵੱਡੀ ਗੱਲ ਹੈ, ਹੋ ਨਹੀਂ ਸਕਦਾ, ਕਿਉਂਕਿ ਕਾਫੀ ਵਿਸਤ੍ਰਿਤ, ਬੜਾ ਵਿਸ਼ਾਲ ਬਾਣੀ ਨੂੰ ਬਿਆਨ ਕਰਨਾ, ਉਹ ਵੀ ਜੋ ਅਸੀਂ ਕਰ ਰਹੇ ਹਾਂ, ਜ਼ਰੂਰੀ ਨਹੀਂ ਕਿ ਇਹ ਸੱਚ ਹੈ, ਇਹ ਸਾਡੀ ਸਮਝ ਦੇ ਮੁਤਾਬਕ ਹੈ। ਸੋ ਇਸੇ ਕਰਕੇ ਆਪਾਂ ਇਸ ਤੇ ਹੋਰ ਵੀ ਵਿਚਾਰਾਂ ਕਰਾਂਗੇ, ਇਸ ਵਿਚਾਰ ਨੂੰ ਜਾਰੀ ਰੱਖਾਂਗੇ ਕਿ ਮੁਕਤੀ ਦਾ ਕਨਸੈਪਟ ਜਿਹੜਾ ਹੈ, ਪਰ ਇਸ ਗੱਲ ਨੂੰ ਜ਼ਰੂਰ ਮੰਨ ਕੇ ਤੁਰਨਾ ਹੈ ਕਿ ਗੁਰਮਤਿ ਦੇ ਵਿੱਚ ਮਰਨ ਮੁਕਤ ਦਾ ਕਿਤੇ ਵੀ ਜ਼ਿਕਰ ਨਹੀਂ, ਜੀਵਨ ਮੁਕਤ। ਕਿਉਂਕਿ ਮਰਨ ਦੇ ਬਾਰੇ ਤਾਂ ਗੁਰੂ ਨਾਨਕ ਪਾਤਸ਼ਾਹ ਵੀ ਜਿਹੜੇ ਆ ਉਹ ਇਹ ਵੀ ਕਹਿ ਰਹੇ ਕਿ ਵੀ ਕਿ ਪਈਏ ਤੇ ਕੋਈ ਵੀ ਨਹੀਂ ਜਾਣ ਸਕਦਾ ਕਿ ਕਿੱਥੇ ਜਾਏ ਸਮਾਏ। ਆਓ ਅੱਜ ਇੱਥੇ ਹੀ ਫਤਿਹ ਦੀ ਸਾਂਝ ਕਰਦੇ ਆ, ਅਗਲੇ ਆਪਾਂ ਫਿਰ ਵਿਚਾਰਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।